ਸਾਂਝੀ ਕਰਦੇ ਹਾਂ ਇੱਕ ਐਸੀ ਅਸਲ ਘਟਨਾ ਜੋ ਕਿ ਹਾਸੇ ਮਜ਼ਾਕ ਵਿੱਚ ਦੋ ਮੁਲਕਾਂ ਦੀ ਸਰਹੱਦ ਕਬਜ਼ੇ ਵਿੱਚ ਲੈ ਲਈ ਗਈ। ਇਹ ਗੱਲ ਹੈ ਸਾਲ 2021 ਦੀ, ਜਦੋਂ Belgium ਦੇ ਇੱਕ ਛੋਟੇ ਜਿਹੇ ਪਿੰਡ ਐਰਕੁਲਾਈਨ ਵਿੱਚ ਵਾਪਰੀ ਇੱਕ ਅਜਿਹੀ ਘਟਨਾ ਜਿਸ ਨੇ ਸੋਸ਼ਲ ਮੀਡੀਆ ਤੇ ਧੂਮ ਮਚਾ ਦਿੱਤੀ। ਇੱਕ ਕਿਸਾਨ ਆਪਣੇ ਖੇਤ ਵਿੱਚ ਬਾਊਂਡਰੀ ਸਾਫ਼ ਕਰ ਰਿਹਾ ਸੀ। ਉਹ ਆਪਣੀ ਰੋਜ਼ਾਨਾ ਦੀ ਮਿਹਨਤ ਵਿੱਚ ਲੱਗਾ ਹੋਇਆ ਸੀ, ਪਰ ਰਸਤੇ ਵਿੱਚ ਇੱਕ ਵੱਡਾ ਪੱਥਰ ਆ ਗਿਆ। ਉਸ ਨੇ ਸੋਚਿਆ, ਇਹ ਰੁਕਾਵਟ ਹੈ, ਹਟਾ ਦੇਨਾ ਹਾਂ, ਅਤੇ ਟਰੈਕਟਰ ਦੀ ਮਦਦ ਨਾਲ ਉਹ ਪੱਥਰ ਸਾਈਡ ਤੇ ਕਰ ਦਿੱਤਾ। ਪਰ ਦੋਸਤੋ, ਇਹ ਕੋਈ ਆਮ ਪੱਥਰ ਨਹੀਂ ਸੀ। ਇਹ ਸੀ 1819 ਵਿੱਚ ਲੱਗਿਆ ਹੋਇਆ।